ਕਦੇ ਤਾਂ ਕਦੇ ਤਾਂ ਸਾਨੂੰ ਯਾਦ ਕਰੂਗੀ, ਅੱਜ ਨਹੀਂ ਤਾਂ ਵਾਲੇ ਟਾਈਮ ਬਾਅਦ ਕਰੂਗੀ। ਸਾਨੂੰ ਵੀ ਭੁਲਾਉਣਾ ਐਡਾ ਸੌਖਾ ਨਹੀਂ ਕੁੜੇ, ਪਰ ਯਾਦ ਆਵੇ ਫਿਰ ਵੀ ਮੈਂ ਕਿਹਾ ਯਾਦ ਕਰੂਗੀ। ਹੱਸਾਂ ਢੁੱਲੀਆਂ ਨੈਣਾਂ ਦੇ ਵਿੱਚ ਨੀਰ ਬਣ ਕੇ, ਸੱਚ ਜਾਣੀ ਸਵਾਦ ਆ ਗਿਆ। ਕ੍ਰਿਪਟੋ ਆਫ। तो ਹੈਲੋ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਕਿਵੇਂ ਹੋ ਸਾਰੇ ਫਰੈਂਡ? बाय the वे, हमें पता है सब ठीक ठाक होगे। तो फाइनली नीचे मैसेज कर लो ब्रो, जो भी न्यू आ रहा है चैनल सब्सक्राइब और लाइक कर लेना भाई। जो भी न्यू फ्रेंड है और लाइक जी को किया करो भाई। 3 ਮਿਲੀਅਨ। ਸਤਿ ਸ੍ਰੀ ਅਕਾਲ ਮੇਰਾ ਭਰਾ ਜੀ, ਜਿਹੜੇ ਫਰੈਂਡ ਸਾਡੇ ਨਾਲ ਐਡ ਹੋ ਰਹੇ, ਚੈਨਲ ਸਬਸਕ੍ਰਾਈਬ ਤੇ ਲਾਈਕ ਕਰ ਲਓ ਮੇਰਾ ਵੀਰ। कहाँ कहाँ से हो जरूर बताया करो, नीचे मेंशन कर लिया करो और चैनल को लाइक और सब्सक्राइब कर लो ਮੇਰਾ ਭਰਾ, जो भी न्यू आ रहा है। वो आज बता रहा हूँ, जिन्हें फ्रेंड, दिमाग खराब कर रखा है इसने। ਸਤਿ ਸ੍ਰੀ ਅਕਾਲ ਜੀ, ਜਿਹੜੇ ਫਰੈਂਡ ਨਵੇਂ ਆਂਦੇ, ਚੈਨਲ ਸਬਸਕ੍ਰਾਈਬ ਲਾਈਕ ਕਰ ਲਓ ਮੇਰਾ ਵੀਰ। ਬਹੁਤ ਬਹੁਤ ਧੰਨਵਾਦ। ਕਦੇ ਤਾਂ ਕਦੇ ਤਾਂ ਸਾਨੂੰ ਯਾਦ ਕਰੂਗੀ, ਅੱਜ ਨਹੀਂ ਤਾਂ ਵਾਲੇ ਟਾਈਮ ਬਾਅਦ ਕਰੂਗੀ। ਸਾਨੂੰ ਵੀ ਭੁਲਾਉਣਾ ਐਡਾ ਸੌਖਾ ਨਹੀਂ ਕੁੜੇ। Welcome to live chat. 3 million view, okay ਵੀਰੇ। ਜਿਹੜੇ ਫਰੈਂਡ ਨਵੇਂ ਆਂਦੇ, ਚੈਨਲ ਸਬਸਕ੍ਰਾਈਬ ਕਰ ਲੈ ਮੇਰਾ ਭਰਾ। ਕਿੱਥੇ ਕਿੱਥੇ ਬਿਲੋਂਗ ਕਰਦੇ ਜਰੂਰ ਦੱਸਿਆ ਕਰੋ ਮੇਰੇ ਹੈ।
ਜੇ ਨਵੇਂ ਫਰੈਂਡ ਆ, ਚੈਨਲ ਸਬਸਕ੍ਰਾਈਬ ਕਰ ਲਓ ਮੇਰਾ। ਦੇਖੀ ਹੁਣ ਪਾਣੀ। ਮੇਰਾ ਭਰਾ, ਕੀ ਹਾਲ ਚਾਲ ਦੋਸਤੋ? ਜਿਹੜੇ ਫਰੈਂਡ ਨਵੇਂ ਆਉਂਦੇ, ਚੈਨਲ ਸਬਸਕ੍ਰਾਈਬ ਲਾਈਕ ਕਰ ਲਓ ਮੇਰਾ ਵੀਰ। ਜਿਹੜੇ ਭਰਾ ਫਰੈਂਡ ਸਾਡੇ ਨਵੇਂ ਆ, ਚੈਨਲ ਲਾਈਕ ਸਬਸਕ੍ਰਾਈਬ ਕਰ ਲਓ ਮੇਰਾ ਵੀਰ। ਤੇ ਜਿਹੜੇ ਸ਼ਾਰਟ ਵੀਡੀਓ ਪਾਉਂਦੇ ਆ, ਲੌਂਗ ਵੀਡੀਓ ਪਾਇਆ ਕਰੋ ਮੇਰਾ ਭਰਾ, ਠੀਕ ਹੈ, ਤਾਂ ਕਿ ਤੁਹਾਡਾ ਵਾਚ ਟਾਈਮ ਜਲਦੀ ਜਲਦੀ ਗਰੋ ਹੋਵੇ, ਓਕੇ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਾਈ। Oh my God. Singh is king, Singh is king, Singh is king. ਕੀ ਹਾਲ ਚਾਲ ਦੋਸਤ? ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਜਿਹੜੇ ਫਰੈਂਡ ਸਾਡੇ ਨਵੇਂ ਆ ਰਹੇ, ਚੈਨਲ ਲਾਈਕ ਸਬਸਕ੍ਰਾਈਬ ਕਰ ਲਓ ਮੇਰਾ ਵੀਰ। ਤੇ ਕਿੱਥੇ ਕਿੱਥੋਂ ਬਿਲੋਂਗ ਕਰਦੇ ਆ, ਜਰੂਰ ਦੱਸਿਆ ਕਰੋ ਮੇਰਾ ਭਰਾ। ਤੇ ਮੇਰਾ ਭਰਾ, ਜਿਹੜੇ ਵੀ ਨਵੇਂ ਫਰੈਂਡ ਆ, ਜੇ ਤਾਂ ਨਵੇਂ ਯੂਟਿਊਬਰ ਆ ਜਾਂ ਪੁਰਾਣੇ ਯੂਟਿਊਬਰ ਆ, ਤੇ ਉਹਨਾਂ ਨੂੰ ਮੈਂ ਇੱਕੋ ਗੱਲ ਦੱਸਦਾ, ਅੱਜ ਕੱਲ੍ਹ ਸ਼ਾਰਟ ਵੀਡੀਓ ਤੇ ਵੀ ਵਿਊ, ਮਤਲਬ ਵਿਊ ਕਿਉਂ, ਸ਼ਾਰਟ ਵੀਡੀਓ ਤੇ ਵਾਚ ਟਾਈਮ ਹੁਣ ਮਿਲਦਾ ਆ, ਠੀਕ ਆ। ਸ਼ਾਰਟ ਔਰ ਲੌਂਗ ਵੀਡੀਓ ਦੋਨਾਂ ਤੇ ਵਾਚ ਟਾਈਮ ਮਿਲਦਾ। ਜਦੋਂ ਅਪਡੇਟ ਆਇਆ ਸੀਗਾ ਤੇ ਉਸ ਤੋਂ ਬਾਅਦ ਸ਼ਾਰਟ ਤੇ ਲੌਂਗ ਵੀਡੀਓ ਤੇ ਦੋਨਾਂ ਤੇ ਵਾਚ ਟਾਈਮ ਹੁਣ ਹੁੰਦਾ ਆ ਮੇਰਾ ਵੀਰ, ਠੀਕ ਹੈ ਜੀ। ਜਿਹੜੇ ਫਰੈਂਡ ਨਵੇਂ ਆਏ ਆ, ਚੈਨਲ ਲਾਈਕ ਸਬਸਕ੍ਰਾਈਬ ਕਰ ਲਓ ਮੇਰਾ ਵੀਰ। ਵੀ ਇੱਥੇ ਕੁਛ ਸੀਗਾ ਯਾਰ, ਚੇਤਾ ਭੁੱਲ ਕਿੱਧਰ ਗਿਆ ਉਹ, ਸ਼ਾਇਦ ਡਿੱਗ ਗਿਆ ਹੋਣਾ। ਚੜ੍ਹਦੀ ਉਮਰੇ ਚੜ੍ਹ ਜਾਂਦੇ ਸੀ ਬਸ ਵੈਰ ਨੇ ਨੀ। ਇਹ ਛੋਟਾ ਕਰ। ਜਿਹੜੇ ਫਰੈਂਡ ਨਵੇਂ, ਚੈਨਲ ਸਬਸਕ੍ਰਾਈਬ ਕਰ ਲਓ ਮੇਰਾ ਵੀਰ। ਕੀ ਨਾਂ? ਰਾਜੇਸ਼। ਰਾਜੇਸ਼ ਵੀਰੇ, welcome ਮੇਰਾ ਭਰਾ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਮੇਰੇ ਭਰਾ ਦੇ? ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਫਰੈਂਡ ਨਵੇਂ ਆ ਰਹੇ ਨੇ, ਚੈਨਲ ਲਾਈਕ ਕਰ ਲਈ ਮੇਰਾ ਵੀਰ। ਰਾਜੇਸ਼ ਕੁਮਾਰ ਵੀਰੇ, ਸਤਿ ਸ੍ਰੀ ਅਕਾਲ। ਤੇ ਹਾਂ, ਕਿਹਦੇ ਨਾਲ? ਕਿਹੜਾ ਕਾਡੂ? ਕਾਡੂ ਕਿਹੜਾ? ਚੱਲ ਫਿਰ ਇਹਨੂੰ ਖੋਲ ਦੇ ਦੇ ਦੇ। ਚਲੋ ਗਾਇਸ, ਮਿਲਦੇ ਆ ਥੋੜੇ ਟਾਈਮ ਬਾਅਦ ਯਾਰ। ਲਾਈਵ ਆਇਆ ਸੀ ਮੇਰਾ ਭਰਾ ਤੇ ਹੁਣ ਜਾਣਾ ਪੈਣਾ ਆ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਫਰੈਂਡ ਸਾਡੇ ਨਾਲ ਐਡ ਹੋਏ ਵਾ। ਖੋਲੋ ਫੇ ਖੋਲੋ। ਓ ਮਾਈ ਗॉड, इसको तो बंद कर ले।
ਤੇਰੇ ਲੈਂਦੇ ਸੀ ਝੂਠਾ ਜਿਹਾ ਹੱਸ ਵੈਰ ਨੇ। ਚਲੋ।
ਬਾਜ ਮਾਰ ਲੈ ਕਾਟੂ ਨੂੰ, ਆਇਆ ਇੱਥੇ। ਉਹ ਭਰਾਵਾ, ਤੂੰ ਕੀ ਦੇਖਣੀ?
ਵੇਚਣ ਚੱਲੇ ਆਂ।